तक सूरज चांद रहेगा,
ਸਰੀਰ ਦਾ ਇੰਦਰਾ ਇੰਸਾਂ ਤੇਰਾ ਨਾਮ ਰਹੇਗਾ।
ਮਾਤਾ ਇੰਦਰਾ ਰਾਣੀ ਇੰਸਾਂ
ਅਮਰ ਰਹੇ, ਅਮਰ ਰਹੇ।
ਮਾਤਾ ਇੰਦਰਾ ਰਾਣੀ ਇੰਸਾਂ
ਅਮਰ ਰਹੇ, ਅਮਰ ਰਹੇ।
ਜਬ ਤੱਕ ਸੂਰਜ ਚਾਂਦ ਰਹੇਗਾ।
ਸ਼ਹੀਦਾਂ ਇੰਦਰਾ ਇੰਸਾਂ ਤੇਰਾ ਨਾਮ।
ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਹੋਇਆਂ ਮਾਤਾ ਇੰਦਰਾ ਰਾਣੀ ਪਤਨੀ ਬਾਬੂ ਲਾਲ ਇੰਸਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਮੈਡੀਕਲ ਖੋਜ ਕਾਰਜਾਂ ਲਈ ਗੌਰਮੈਂਟ ਮੈਡੀਕਲ ਕਾਲਜ ਅਤੇ ਹਸਪਤਾਲ ਬਾਰਾਮੂਲਾ, ਜੰਮੂ ਅਤੇ ਕਸ਼ਮੀਰ ਨੂੰ ਦਾਨ ਕਰ ਦਿੱਤੀ ਗਈ। Fazilka ਵਿਖੇ ਮ੍ਰਿਤਕ ਦੇਹ ਨੂੰ ਮੈਡੀਕਲ ਕਾਲਜ ਲਈ ਰਵਾਨਾ ਕਰਨ ਤੋਂ ਪਹਿਲਾਂ ਸੱਚਖੰਡ ਵਾਸੀ ਮਾਤਾ ਇੰਦਰਾ ਰਾਣੀ ਇੰਸਾਂ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸ਼ਿੰਗਾਰੀ ਹੋਈ ਗੱਡੀ ਰਾਹੀਂ ਕਾਫਲੇ ਦੇ ਰੂਪ ਵਿੱਚ ਘਰ ਤੋਂ ਚੱਲ ਕੇ ਐਮਐਸਜੀ ਮਾਨਵਤਾ ਭਲਾਈ ਕੇਂਦਰ Fazilka ਵਿਖੇ ਪਹੁੰਚੀ ਅਤੇ ਉੱਥੇ ਮੈਡੀਕਲ ਕਾਲਜ ਨੂੰ ਰਵਾਨਾ ਕੀਤਾ ਗਿਆ। ਇਸ ਦੇ ਨਾਲ ਹੀ ਫੁੱਲਾਂ ਦੀ ਵਰਖਾ ਕਰਦਿਆਂ ਸਰੀਰਦਾਨੀ ਮਾਤਾ ਇੰਦਰਾ ਰਾਣੀ ਇੰਸਾਂ ਅਮਰ ਰਹੇ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰ ਭੈਣਾਂ ਅਤੇ ਭਾਈ ਮੌਜੂਦ ਸਨ, ਜਿਨ੍ਹਾਂ ਦੀ ਅਗਵਾਈ ਵਿੱਚ ਉਹਨਾਂ ਦੀ ਅੰਤਿਮ ਯਾਤਰਾ ਰਵਾਨਾ ਕੀਤੀ ਗਈ। ਇਸ ਮੌਕੇ ਬੋਲਦਿਆਂ ਜ਼ਿੰਮੇਵਾਰਾਂ ਨੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਇਸ ਚਲਾਈ ਗਈ ਸਰੀਰਦਾਨ ਮੁਹਿੰਮ ਬਾਰੇ ਵਿਸਤਾਰ ਪੂਰਵਕ ਦੱਸਿਆ।
ਮਾਇਆ ਵੀ ਸਾਧ ਸੰਗਤ ਤੋਂ ਪੁੱਛ ਲੈਂਦੇ ਆ। ਜਦੋਂ ਪਿਤਾ ਜੀ ਨੇ ਕਿਹਾ ਵੀ ਬਾਡੀ ਦਾਨ ਕਰਨੀ ਚਾਹੀਦੀ ਆ, ਤਾਂ ਸੰਗਤ ਨੇ ਹੱਥ ਖੜੇ ਕੀਤੇ। ਇਕੱਤੀ ਹਜ਼ਾਰ ਛੇ ਸੌ ਤਰੇਹਠ ਬੋਡੀਆਂ ਪਹਿਲੇ ਦਿਨ ਫਾਰਮ ਭਰੇ ਗਏ, ਜਿਹਦੇ ਵਿੱਚੋਂ Fazilka ਬਲਾਕ ਵਿੱਚ ਅੱਜ ਛੱਤੀਵੀਂ ਬੋਡੀ ਦਾਨ ਕੀਤੀ ਜਾ ਰਹੀ ਹੈ। ਇਹ ਸਾਰਾ ਉਪਰਾਲਾ, ਇਹ ਸਾਰੀ ਰਹਿਮਤ ਹਜ਼ੂਰ ਪਿਤਾ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਆ, ਜਿਨ੍ਹਾਂ ਦੇ ਸਦਕੇ ਸਾਰੇ ਕੰਮ ਹੋ ਰਹੇ।